ਨਾਮਦੇਵ ਜੀ, ਭਗਤ ਰਵਿਦਾਸ ਜੀ ਦਾ ਜਨਮ ਜਦੋਂ ਪੜ੍ਹਦੇ ਸਾਰੇ ਉਹਨਾਂ ਦੀ ਜੀਵਨੀ, ਭਗਤ ਰਵਿਦਾਸ ਜੀ ਨੂੰ ਪਿਤਾ ਜੀ ਨੇ ਸ਼ਾਦੀ ਕਰ ਦਿੱਤੀ। ਸੋ ਜੋ ਰਸਤਾ ਜਾਂਦਾ ਸੀ, ਜਿਹਨੂੰ ਵੱਡੀ ਸੜਕ ਆਪਾਂ ਕਹਿੰਦੇ ਆ, ਸੋ ਕਲਕੱਤੇ ਤੋਂ ਸਿੱਧੀ ਦਿੱਲੀ ਤੱਕ ਆਉਂਦੀ ਹੈ, ਕੱਚੀ ਸੀ ਸੜਕ ਇਹ। ਇਹਦੇ ਕਿਨਾਰੇ ਤੇ ਝੌਂਪੜੀ ਪਾ ਕੇ ਬੈਠੇ ਨੇ, ਜੁੱਤੀ ਗੰਢ ਲੈਂਦੇ ਨੇ ਤਿੰਨ ਚਾਰ ਦਿਨ ਚ ਇੱਕ ਨਵੀਂ ਜੁੱਤੀ ਬਣਾ ਕੇ, ਪੈਸਾ ਲੈਣਾ ਜਾਣਦੇ ਹੀ ਨਹੀਂ। ਕੋਈ ਸੰਤ ਮਹਾਤਮਾ ਆਇਆ, ਉਹਦੇ ਚਰਨਾਂ 'ਚ ਪਾ, ਦੇਖਿਓ ਜੀ ਤੁਹਾਡੇ ਪੂਰਾ ਆ ਗਿਆ, ਆ ਗਿਆ, ਬਸ ਜੀ। ਸੰਤ ਵੀ ਕਹਿੰਦੇ ਅੱਛਾ ਬੱਚਾ, ਪਰਮਾਤਮਾ ਨਾਮਦਾਨ ਬਖਸ਼ੇ ਤੈਨੂੰ, ਕਹੋ ਰਾਮ ਰਾਮ ਕਹਿ ਕੇ ਚਲੇ ਜਾਂਦੇ ਨੇ। ਚਾਰ ਦਿਨ ਲੰਘ ਗਏ, ਭੁੱਖੇ ਬੈਠੇ ਨੇ। ਘਰ ਵਾਲੇ ਵੀ ਇੰਨੀ ਸੰਤੋਖਣ ਮਿਲ ਗਈ, ਚਲੋ ਘੜੇ 'ਚੋਂ ਇੱਕ ਕੌਲੀ ਪਾਣੀ ਦੀ ਇਹਨਾਂ ਨੂੰ ਪਿਆ ਦੀ ਕਾਪ ਪੀ ਲਈ, ਚਲੋ ਜੀ ਰਾਮ ਰਾਮ ਕਰੀ ਜਾਂਦੇ ਬੈਠੇ। ਚਾਰ ਪੰਜ ਦਿਨ ਲੱਗਣ ਤੋਂ ਬਾਅਦ ਪਰਮਾਤਮਾ ਕਹਿੰਦੇ ਇਹ ਚੰਗਾ ਭਗਤ ਹੈ, ਜਿਹੜਾ ਜੋੜਾ ਤਿਆਰ ਕਰਦਾ ਉਹਦੇ ਪੈਸੇ ਨਹੀਂ ਲੈਂਦਾ, ਇਹ ਸੰਤਾਂ ਮਹਾਤਮਾ ਨੂੰ ਪਹਿਲਾ ਦਿੰਦਾ। ਜੇ ਕੋਈ ਪੁੱਛਦਾ, ਕਹਿੰਦੇ ਹੁਕਮ ਹੈ, ਉਹਦੇ ਹੁਕਮ ਵਿੱਚ ਬੈਠੇ ਜਦ ਤੱਕ ਉਹਨੇ ਭੁੱਖੇ ਰੱਖਣਾ, ਅਸੀਂ ਤਾਂ ਨਾਮ ਹੀ ਜਪੀ ਜਾਣਾ, ਅਸੀਂ ਤਾਂ ਉਹਦੀ ਰਜਾ ਵਿੱਚ ਚੱਲਦੇ ਹਾਂ। ਜਦੋਂ ਭਗਤ ਨੂੰ ਰਜਾ ਵਿੱਚ ਚੱਲਦਾ ਹੋਇਆ ਪਰਮਾਤਮਾ ਦੇਖਦਾ, ਪਰਖਾਂ ਹੁੰਦੀਆਂ ਨੇ, ਪਰਮਾਤਮਾ ਫਿਰ ਬਹੁਤ ਸਾਧਨ ਪੈਦਾ ਕਰ ਦਿੰਦਾ ਉਹਦੇ ਲਈ, ਫੇਰ ਕਿਰਪਾ ਹੁੰਦੀ ਹੈ। ਪਹਿਲਾਂ ਪਰਖ ਹੀ ਚੱਲਦੀ ਰਹਿੰਦੀ ਭਗਤ ਦੀ, ਪਰਖ ਚੱਲਦਿਆਂ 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 ਫਿਰ ਹਰ ਹਰ ਜਨ ਦੁਈ ਏਕ ਹੈ ਹੋ ਜਾਂਦਾ। ਫਿਰ ਇਤਨੀ ਪ੍ਰੇਰਣਾ ਦੁਨੀਆ ਨੂੰ ਪਰਮਾਤਮਾ ਦੇ ਦੇ, ਰਾਣੀ ਝਾਲਾਂ ਬਾਈ ਸ਼ਰਧਾਲੂ ਬਣਾ ਦਿੱਤੀ ਪਰਮਾਤਮਾ ਨੇ। ਭਗਤ ਰਵਿਦਾਸ ਜੀ ਉਹਨਾਂ ਜ਼ਮਾਨਿਆਂ ਜਦੋਂ ਸੀ ਮੂਰਤੀ ਪੂਜਾ, ਮੂਰਤੀ ਪੂਜਾ ਕਰਦੇ ਨੇ, ਜਦੋਂ ਚੁੱਕਦੇ ਨੇ ਸਾਫ਼ ਕਰਨ ਲਈ ਥਾਂ, ਦੋ ਮੋਹਰਾਂ ਸੋਨੇ ਦੀਆਂ ਮਿਲ ਜਾਂਦੀਆਂ। ਕਹਿੰਦੇ ਆਹ ਮਿੱਟੀ ਜੀ ਪਤਾ ਨਹੀਂ ਕੌਣ ਰੱਖ ਦਿੰਦਾ ਰੋਜ਼ ਹੀ ਇੱਥੇ, ਉਹਨੂੰ ਮਿੱਟੀ ਦੱਸਦੇ ਨੇ, ਖੂੰਜੇ ਸੁੱਟ ਦਿੰਦੇ ਨੇ, ਢੇਰ ਲਾਤਾ ਮੋਹਰਾਂ ਦਾ। ਫੇਰ ਨਾ ਗੱਲ ਬਣੀ। ਪ੍ਰਮਾਤਮਾ ਨੇ ਸੁਪਨੇ ਦਰਸ਼ਨ ਦੇ ਕੇ ਕਿਹਾ ਤੈਨੂੰ ਇੰਨੀ ਮਾਇਆ ਦਿੱਤੀ, ਤੂੰ ਖਾਂਦਾ ਨਹੀਂ ਰੋਟੀ? ਕਹਿੰਦੇ ਨਹੀਂ, ਮੈਨੂੰ ਇਸੇ 'ਚ ਹੀ ਆਨੰਦ ਹੈ, ਰਾਮ ਰਾਮ ਜਪਣ ਵਿੱਚ, ਤੇਰੇ ਭਾਣੇ ਵਿੱਚ। ਮਹਾਰਾਜ ਕਹਿੰਦੇ ਭਾਣਾ ਵੀ ਬਹੁਤ ਵੱਡੀ ਦਾਤ ਹੈ, ਜਿਹੜਾ ਇੱਕ ਨਾਮ ਜਪੇ, ਇੱਕ ਉਹਦਾ ਭਾਣਾ ਮੰਨੇ, ਦੋ ਗੱਲਾਂ ਵਾਲਿਆਂ ਤੇ ਗਲਵੱਕੜੀ 'ਚ ਲੈਂਦਾ ਰੱਬ। ਕਹਿੰਦਾ ਮੇਰਾ ਪੁੱਤ, ਇਹ ਮੇਰਾ ਲਾਲ ਹੈ, ਮੇਰਾ ਹੀਰਾ ਹੈ, ਇਹਨੇ ਮੇਰਾ ਭਾਣਾ ਮੰਨਿਆ ਹੈ। ਇਸੇ ਕਰਕੇ ਭਗਤਾਂ ਤੇ ਕਸ਼ਟ ਆਉਂਦੇ ਨੇ। ਭਗਤ ਜਿਹੜੇ ਸਹਾਰ ਜਾਂਦੇ ਨੇ। ਦੁਨਿਆਵੀ ਬੰਦਾ ਕੀ ਹੈ? ਚੰਗਾ ਚੰਗਾ ਕਰ ਮੰਨੇ, ਮੰਦਾ ਮੰਦਾ ਹੋਏ, ਆਸ ਕੇ ਹੁਣ ਆਖੇ ਲੇਖਾ ਵਰਤਾ ਸੋਏ। ਦੁਨਿਆਵੀ ਲੋਕ ਕੀ ਕਰਦੇ ਨੇ? ਜੇ ਤਾਂ ਬਿਲਕੁਲ ਕੰਮ ਸੈੱਟ ਚੱਲ ਰਿਹਾ, ਫਿਰ ਤਾਂ ਗੁਰੂ ਘਰ ਨੂੰ ਗੁਣ ਗਣਾਉਂਦੇ ਆ ਰਹੇ ਨੇ, ਜਾ ਰਹੇ ਨੇ, ਕਿਉਂਕਿ ਅੱਜ ਚੰਗੀ ਕਮਾਈ ਹੋ ਗਈ ਆ, ਕੱਲ ਵੀ ਹੋ ਗਈ ਆ, ਹੁਣ ਇੱਕ ਦਿਨ ਕਮਾਈ ਡਾਊਨ ਹੋ ਗਈ ਆ, ਬਸ ਕੀ ਜਾਣਾ ਗੁਰਦੁਆਰੇ, ਗੱਡੀ ਸਟਾਰਟ ਹੀ ਨਹੀਂ ਕਰਦੇ।